ਬਾਬਾ ਸ਼ੇਖ ਫਰੀਦ ਹਾਈ ਸਕੂਲ ਗੁਰਸੇਵਕ ਨਗਰ ਬਰਨਾਲਾ ਵਿੱਚ ਚੌਵੀਵਾਂ ਇਨਾਮ ਵੰਡ ਸਮਾਰੋਹ ਡਾਇਰੈਕਟਰ ਜਸਵੀਰ ਸਿੰਘ ਸਿੱਧੂ ਦੀ ਅਗਵਾਈ ਹੇਠ ਕਰਵਾਇਆ ਗਿਆ, ਜਿਸ ਵਿੱਚ ਹੋਣਹਾਰ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਸਮਾਗਮ ਵਿੱਚ ਸਕੂਲੀ ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤੇ ਗਏ, ਜਿਸ ਵਿੱਚ ਬੱਚਿਆਂ ਵੱਲੋਂ ਸਮਾਰੋਹ ਦੀ ਸ਼ੁਰੂਆਤ ਧਾਰਮਿਕ ਸ਼ਬਦ ਰਾਹੀਂ ਕੀਤੀ ਗਈ, ਜਿਸ ਤੋਂ ਬਾਅਦ ਬੱਚਿਆਂ ਵੱਲੋਂ ਗਿੱਧਾ, ਭੰਗੜਾ, ਫੈਂਸੀ ਡਰੈਸ, ਨਾਟਕ, ਵਾਤਾਵਰਨ, ਕੁੜੀਆਂ ਚਿੜੀਆਂ ਅਤੇ ਧਰਤੀ ਮਾਂ ਨਾਲ ਸੰਬੰਧਿਤ ਗੀਤ ਪੇਸ਼ ਕੀਤੇ ਗਏ ਅਤੇ ਕੋਰੀਓਗ੍ਰਾਫੀ ਜ਼ਰੀਏ ਸਭ ਦਾ ਧਿਆਨ ਆਪਣੇ ਵੱਲ ਖਿੱਚੀ ਰੱਖਿਆ। ਇਸ ਤੋਂ ਇਲਾਵਾ ਪੜ੍ਹਾਈ ਦੇ ਨਾਲ-ਨਾਲ ਸਕੂਲੀ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਕਰਵਾਈਆਂ ਜਾਂਦੀਆਂ ਹਨ, ਤਾਂ ਜੋ ਬੱਚਿਆਂ ਦਾ ਉਜਵਲ ਭਵਿੱਖ ਬਣ ਸਕੇ। ਇਸ ਮੌਕੇ ਸਕੂਲ ਮੈਨੇਜਮੈਂਟ ਵੱਲੋਂ ਮੁੱਖ ਮਹਿਮਾਨਾਂ ਤੇ ਮੋਹਤਬਰ ਵਿਅਕਤੀਆਂ ਦਾ ਸਨਮਾਨ ਵੀ ਕੀਤਾ ਗਿਆ। ਮੁੱਖ ਮਹਿਮਾਨ ਵਜੋਂ ਕੇਂਦਰੀ ਵਿਦਿਆਲਿਆ school air force station Barnala ਦੇ retired principal Charanjit Singh Mittal, Punjab private school ਦੇ ਪ੍ਰਧਾਨ ਦੀਦਾਰ ਸਿੰਘ ਢੀਂਡਸਾ, ਸਾਬਕਾ ਸਰਪੰਚ ਕਿਰਪਾਲ ਸਿੰਘ ਫਰਵਾਹੀ, ਆਪ ਆਗੂ ਕੁਲਦੀਪ ਸਿੰਘ ਸਿੱਧੂ ਤੋਂ ਇਲਾਵਾ ਹੋਰ ਵੀ ਵੱਖ-ਵੱਖ ਸਮਾਜ ਸੇਵੀ ਤੇ ਮੋਹਤਬਰ ਵਿਅਕਤੀਆਂ ਨੇ ਸ਼ਮੂਲੀਅਤ ਕੀਤੀ। ਮੈਂ ਪਲਕਦੀਪ ਕੌਰ, ਐਂਕਰ bol pardesan de, ਪੱਤਰਕਾਰ ਧਰਮਪਾਲ ਸਿੰਘ ਬਰਨਾਲਾ ਵੱਲੋਂ ਵਿਸ਼ੇਸ਼ ਰਿਪੋਰਟ।
ਜੀ ਆਪਣਾ।
ਮੇਰਾ ਨਾਮ ਮਨਦੀਪ ਕੌਰ ਹੈ। ਮੈਂ ਬਾਬਾ ਸ਼ੇਖ ਫਰੀਦ ਹਾਈ ਸਕੂਲ ਦੀ ਇੱਕ ਸੀਨੀਅਰ ਟੀਚਰ ਹਾਂ। ਅੱਜ ਸਾਡੇ ਸਕੂਲ ਦੇ ਵਿੱਚ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਜਾ ਰਿਹਾ ਹੈ, ਜੋ ਕਿ ਚੌਵੀਵਾਂ ਇਨਾਮ ਵੰਡ ਸਮਾਰੋਹ ਹੈ। ਇਸ ਵਿੱਚ ਸਾਡੇ ਸਕੂਲ ਦੇ ਅਲੱਗ-ਅਲੱਗ ਬੱਚਿਆਂ ਦੁਆਰਾ ਅਲੱਗ-ਅਲੱਗ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਹਨ, ਅਲੱਗ-ਅਲੱਗ ਪੇਸ਼ਕਸ਼ਾਂ ਹਨ, ਜਿਨ੍ਹਾਂ ਵਿੱਚ ਜਿਵੇਂ punjabi ਭੰਗੜਾ, ਗਿੱਧਾ, ਲੁੱਡੀ ਅਤੇ ਕੁਛ ਕੋਰੀਓਗ੍ਰਾਫੀ ਵੀ ਹਨ, ਜਿਵੇਂ ਕੁੜੀਆਂ ਚਿੜੀਆਂ ਅਤੇ ਧਰਤੀ ਮਾਂ, ਜੋ ਕਿ ਸਾਡੇ ਸੰਸਾਰ ਨੂੰ ਇੱਕ ਸੇਧ ਦੇਣਗੀਆਂ।
ਬੱਚਿਆਂ ਦੇ ਮਾਤਾ ਪਿਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਬੱਚਿਆਂ ਦੇ ਮਾਤਾ ਪਿਤਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਮੋਬਾਇਲ ਫੋਨਾਂ ਤੋਂ ਹਟਾ ਕੇ ਜਾਂ ਕੋਈ ਡਰੱਗਸ ਵਗੈਰਾ ਜੋ ਯੂਜ਼ ਕਰਦਾ ਉਹਨੂੰ ਹਟਾ ਕੇ ਉਹਨਾਂ ਨੂੰ ਇੱਕ ਸੇਧ ਦੇਣ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੇ ਬੱਚੇ ਲਾਇਕ ਬਣਨ ਅਤੇ ਆਪਣਾ ਨਾਮ ਰੋਸ਼ਨ ਕਰਨ, ਕਿਉਂਕਿ ਸਾਡੇ ਸਕੂਲ ਦਾ ਮੇਨ ਉਦੇਸ਼ ਇਹੀ ਹੁੰਦਾ ਹੈ ਕਿ ਅਸੀਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਲੈ ਕੇ ਆਈਏ, ਤਾਂ ਕਿ ਆਪਣਾ ਹਿਡਨ ਟੈਲੈਂਟ ਆ, ਜੋ ਛੁਪੀਆਂ ਕਲਾਵਾਂ ਨੇ, ਉਹਨਾਂ ਨੂੰ ਵੀ ਅੱਗੇ ਲੈ ਕੇ ਆਉਣ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣ।
ਸਕੂਲ।
ਡੁੱਲਦਾ ਪਰ ਪਰ ਡੁੱਲਦਾ ਪਿਆਰ ਜੀ, ਗੁਰੂਆਂ ਨੇ ਬਾਣੀ ਵਿੱਚ ਲਿਖਤੀ, ਜਿਹਦਾ ਕਰਾਂ ਦਿਲੋਂ ਸਤਿਕਾਰ ਜੀ। ਹੋ ਪੈਂਤੀ ਅੱਖਰਾਂ ਦੇ ਵਿੱਚੋਂ ਡੁੱਲਦਾ, ਪਰ ਪਰ ਡੁੱਲਦਾ ਪਿਆਰ ਜੀ, ਗੁਰੂਆਂ ਨੇ ਬਾਣੀ ਵਿੱਚ ਲਿਖਤੀ, ਜਿਹਦਾ ਕਰਾਂ ਦਿਲੋਂ ਸਤਿਕਾਰ ਜੀ। ਬੱਚਿਆਂ ਨੂੰ ਦੱਸੋ ਸ਼ੁੱਧ ਬੋਲ ਕੇ, ਬੱਚਿਆਂ ਨੂੰ ਦੱਸੋ ਸ਼ੁੱਧ ਬੋਲ ਕੇ, ਕੋਈ ਹੋਰ ਨਾ ਰੰਗੀਨ ਖਾਬ ਤੱਕਿਓ, ਮਿੱਠੀ ਬੋਲੀ ਰੰਗਲੇ।
ਪੰਜਾਬ ਦੀ। ਪੰਜਾਬੀਓ ਪੰਜਾਬੀ ਯਾਦ ਰੱਖਿਓ, ਮਿੱਠੀ ਬੋਲੀ ਰੰਗਲੇ ਪੰਜਾਬ ਦੀ। ਪੰਜਾਬੀਓ ਪੰਜਾਬੀ ਯਾਦ ਰੱਖਿਓ, ਮਿੱਠੀ ਬੋਲੀ ਰੰਗਲੇ ਪੰਜਾਬ ਦੀ। ਪੰਜਾਬੀਓ ਪੰਜਾਬੀ ਯਾਦ ਰੱਖਿਓ। ਉਹ ਖਿੱਚ ਕੇ ਰੱਖ ਲਿੱਤਰਾਂ ਵਾਲਿਆ। ਹੋ ਕਿਸੇ ਦੇ ਕਥਾਵਾਂ ਤੇ ਕਹਾਣੀਆਂ ਕੀ ਦੱਸੋ, ਮਾਲਾ ਨਾਲ ਕਿਵੇਂ ਨਾਮ ਜਪਣਾ, ਨਾਲ ਕਿਵੇਂ ਨਾਮ ਜਪਣਾ। ਵਿਰਸੇ ਦਾ ਫੁੱਲ ਰੱਖੋ ਸਾਂਭ ਸਾਂਭ ਲੋਕੋ, ਬਾਬਾ ਕੌਣ ਸੀਗਾ ਸੋਹਣ ਸਿੰਘ ਭੰਗਣਾ, ਸੀਗਾ ਸੋਹਣ ਸਿੰਘ ਭੰਗਣਾ। ਉਹ ਵੈਰੀਆਂ ਤੋਂ ਲੈਣਾ ਕਿਵੇਂ ਬਦਲਾ, ਵੈਰੀਆਂ ਤੋਂ ਲੈਣਾ ਕਿਵੇਂ ਬਦਲਾ, ਗੱਲ ਊਧਮ ਭਗਤ ਸਿਉਂ ਦੀ ਦੱਸਿਓ। ਮਿੱਠੀ ਬੋਲੀ ਰੰਗਲੇ ਪੰਜਾਬ ਦੀ।
ਨਿਕੜੀ ਸੂਈ ਵਟਵਾਂ ਧਾਗਾ, ਨਿਕੜੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀਆਂ।
ਆਸਮਾਂ ਤੂੰ ਬੜਾ ਮਿਹਰਬਾਨ, ਤੂੰ ਬਖਸ਼ਿਸ਼ ਕਰ, ਸਭੀ ਕਾ ਹੈ ਤੂੰ, ਸਭੀ ਤੇਰੇ, ਖੁਦਾ ਮੇਰੇ ਤੂੰ ਬਖਸ਼ਿਸ਼ ਕਰ, ਤੇਰੀ ਹੈ ਜ਼ਮੀਨ।